ਬਠਿੰਡਾ ਦੇ ਹਾਜੀ ਰਤਨ ਚੌਂਕ ਵਿਖੇ ਚਾਰ ਕਾਰਾਂ ਨੂੰ ਮਾਰੀ ਇੱਕ ਟਰੱਕ ਨੇ ਜ਼ਬਰਦਸਤ ਟੱਕਰ, ਚਾਰੇ ਕਾਰਾਂ ਬੁਰੀ ਤਰ੍ਹਾਂ ਨੁਕਸਾਨੀਆਂ, ਟਰੱਕ ਵਾਲਾ ਲੋਕਾਂ ਨੇ ਫੜ ਕੇ ਕੀਤਾ ਪੁਲਿਸ ਦੇ ਹਵਾਲੇ। ਦੱਸਿਆ ਜਾ ਰਿਹਾ ਹੈ ਕਿ ਬਠਿੰਡਾ ਦੇ ਆਈਟੀਆਈ ਪੁਲ ਤੋਂ ਇਹ ਟਰੱਕ ਦਾਣਾ ਮੰਡੀ ਵੱਲ ਜਾ ਰਿਹਾ ਸੀ, ਤਾਂ ਅੱਗੇ ਜਾ ਕੇ ਹਾਜੀ ਰਤਨ ਵਾਲੇ ਚੌਂਕ ਦੇ ਵਿੱਚ ਲਾਲ ਬੱਤੀਆਂ ਹੋਈਆਂ ਸਨ ਤੇ ਅੱਗੇ ਕਾਰਾਂ ਖੜ੍ਹੀਆਂ ਸਨ, ਤਾਂ ਇਸ ਟਰੱਕ ਵਾਲੇ ਨੇ ਇੱਕ ਕਾਰ ਨੂੰ ਹਿੱਟ ਕੀਤਾ ਤੇ ਉਸ ਤੋਂ ਬਾਅਦ ਅੱਗੇ ਅੱਗੇ ਕਾਰਾਂ ਦੇ ਨਾਲ ਹਿੱਟ ਹੁੰਦੀਆਂ ਗਈਆਂ ਤੇ ਚਾਰ ਕਾਰਾਂ ਬੁਰੀ ਤਰ੍ਹਾਂ ਇਹ ਸਾਰੀਆਂ ਨੁਕਸਾਨੀਆਂ ਗਈਆਂ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਹਾਜੀ ਰਤਨ ਚੌਂਕ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਇੱਕ ਟਰੱਕ ਵੱਲੋਂ ਚਾਰ ਕਾਰਾਂ ਨੂੰ ਹਿੱਟ ਕਰ ਦਿੱਤਾ, ਬੁਰੀ ਤਰ੍ਹਾਂ ਇਹ ਕਾਰਾਂ ਨੁਕਸਾਨੀਆਂ ਗਈਆਂ। ਮੌਕੇ 'ਤੇ ਪਹੁੰਚੇ ਲੋਕਾਂ ਦਾ ਕਹਿਣਾ ਹੈ ਕਿ ਟਰੱਕਾਂ ਵਾਲਿਆਂ ਨੂੰ 10 ਵਜੇ ਤੋਂ ਪਹਿਲਾਂ ਅੰਦਰ ਐਂਟਰ ਨਹੀਂ ਹੋਣ ਦਿੱਤਾ ਜਾਣਾ ਚਾਹੀਦਾ। ਇਹ ਵੀ ਸਾਨੂੰ ਜਾਣਕਾਰੀ ਮਿਲੀ ਹੈ ਕਿ ਇਸ ਟਰੱਕ ਡਰਾਈਵਰ ਵੱਲੋਂ ਸ਼ਾਇਦ ਨਸ਼ਾ ਕੀਤਾ ਹੋਇਆ ਸੀ, ਜਿਸ ਨੂੰ ਲੈ ਕੇ ਇਸ ਨੇ ਇੱਕ ਕਾਰ ਨੂੰ ਹਿੱਟ ਕੀਤਾ ਤੇ ਅੱਗੇ ਅੱਗੇ ਇਹ ਕਾਰਾਂ ਨੂੰ ਹਿੱਟ ਇਹ ਆਪਣਾ ਕਰਦਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਹਾਜੀ ਰਤਨ ਇਹ ਸਾਰੀਆਂ ਚੌਂਕ ਦੀਆਂ ਤਸਵੀਰਾਂ, ਜਿੱਥੇ ਇੱਕ ਕਾਰ ਨੂੰ ਹਿੱਟ ਕਰਨ ਤੋਂ ਬਾਅਦ ਚਾਰ ਕਾਰਾਂ ਦੇ ਵਿੱਚ ਅੱਗੇ ਅੱਗੇ ਹਿੱਟ ਹੁੰਦਾ ਗਿਆ ਤੇ ਇਹ ਕਾਰਾਂ ਬੁਰੀ ਤਰ੍ਹਾਂ ਇਹ ਨੁਕਸਾਨੀ ਗਈਆਂ। ਇਹ ਹਾਜੀ ਰਤਨ ਚੌਂਕ ਵਿਖੇ ਇੱਕ ਇਹ ਜ਼ਬਰਦਸਤ ਸੜਕ ਹਾਦਸਾ ਹੋਇਆ, ਜਿਸ ਦੇ ਵਿੱਚ ਇੱਕ ਟਰੱਕ ਨੇ ਚਾਰ ਕਾਰਾਂ ਨੂੰ ਫੇਟ ਮਾਰੀ ਹੈ ਤੇ ਉਸ ਦੇ ਨਾਲ ਇਹ ਕਾਰਾਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ ਹਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਇਹ ਰਾਤ ਦੀਆਂ ਤਸਵੀਰਾਂ, ਹਾਜੀ ਰਤਨ ਚੌਂਕ ਦੀਆਂ ਇਹ ਸਾਰੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ।
ਬਠਿੰਡਾ ਦੇ ਹਾਜੀ ਰਤਨ ਚੌਂਕ ਦੇ ਵਿੱਚ ਇੱਕ ਟਰੱਕ ਜਿਹੜਾ ਆਈਟੀਆਈ ਵਾਲੀ ਸਾਈਡ ਤੋਂ ਆ ਰਿਹਾ ਸੀਗਾ, ਉਹ ਜਦੋਂ ਹਾਜੀ ਰਤਨ ਚੌਂਕ ਵਾਲੀ ਸਾਈਡ ਪਹੁੰਚਿਆ, ਉੱਥੇ ਰੈੱਡ ਲਾਈਟ ਹੋਈ ਹੋਈ ਸੀ ਤੇ ਵਹੀਕਲ ਜਿਹੜੇ ਉੱਥੇ ਖੜੇ ਸੀਗੇ, ਤਾਂ ਟਰੱਕ ਦੀ ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਸੀਗੀ। ਉਹਨੇ ਰੈੱਡ ਲਾਈਟ ਦੇ ਉੱਤੇ ਖੜੇ ਵਹੀਕਲਾਂ ਨੂੰ ਪਿੱਛੋਂ ਦੀ ਠੋਕਤਾ, ਜਿਹਦੇ ਵਿੱਚ ਚਾਰ ਕਾਰਾਂ ਬੁਰੀ ਤਰੀਕੇ ਨਾਲ ਨੁਕਸਾਨੀਆਂ ਗਈਆਂ। ਪਰ ਫਿਲਹਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਕਾਰਾਂ ਨੂੰ ਉਹਨੇ ਚਕਨਾਚੂਰ ਕਰਤੀਆਂ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਿਹੜੇ ਇਹ ਐਡੇ ਜਿਹੜੇ ਵੱਡੇ ਹੈਵੀ ਵਹੀਕਲ ਹੈਗੇ ਆ, ਉਹਨਾਂ ਦੀ ਜਿਹੜੀ ਸਪੀਡ ਲਿਮਿਟ 40 ਦੀ ਨਿਰਧਾਰਤ ਹੈ ਸ਼ਹਿਰ ਦੇ ਵਿੱਚ, ਤਾਂ ਉਸ ਤੋਂ ਜਿਹੜੇ ਵੱਧ ਸਪੀਡ ਵਾਲੇ ਹੁੰਦੇ ਹੈਗੇ ਇਸ ਤਰ੍ਹਾਂ ਦੇ ਫੋਰ ਵੀਲਰ, ਵੱਡੇ ਟਰੱਕ, ਟਰਾਲੇ, ਇਹਨਾਂ ਦੀ ਸਪੀਡ ਦੇ ਉੱਤੇ ਕੰਟਰੋਲ ਕੀਤਾ ਜਾਵੇ ਤੇ ਜਿਹੜੇ ਓਵਰ ਸਪੀਡ ਹੋਣ ਤੇ ਉਹਨਾਂ ਦਾ ਜਿਹੜਾ ਹੈਗਾ ਚਲਾਨ ਕੱਟਿਆ ਜਾਵੇ ਜਾਂ ਵਹੀਕਲ ਬਾਉਂਡ ਕੀਤਾ ਜਾਵੇ।
ਮੈਨੂੰ ਤਾਂ ਐਕਚੁਅਲੀ ਕੀ ਹੈ ਨਾ, ਮੈਂ ਤਾਂ ਮੇਰੇ ਫੋਨ ਆਇਆ ਮੇਰੇ ਕਜ਼ਨ ਦਾ ਕਿ ਉਹਨੇ ਦੱਸਿਆ ਕਿ ਇੱਥੇ ਮੇਰੀ ਗੱਡੀ 'ਚ ਕੋਈ ਹਿੱਟ ਕਰ ਗਿਆ ਟਰੱਕ। ਇਹ ਚਾਰ ਪੰਜ ਗੱਡੀਆਂ ਖੜੀਆਂ ਇੱਥੇ, ਰੈੱਡ ਲਾਈਟ ਹੋਈ ਵੀ ਸੀ, ਸਾਨੂੰ ਅੱਗੇ ਉਹ ਸੀਗਾ, ਪਿੱਛੋਂ ਕਹਿੰਦਾ ਟਰੱਕ ਨੇ ਦਾਰੂ ਦੂਰੂ ਪੀ ਰੱਖੀ ਸੀ, ਸਿੱਧਾ ਚਾਰ ਪੰਜ ਗੱਡੀਆਂ ਨੂੰ ਚੜਾਉਂਦਾ ਹੋਇਆ ਪਿੱਛੇ, ਸਾਰੀ ਗੱਡੀਆਂ ਚੜਾਤਾ ਉਹਨੇ ਆ ਕੇ। ਇਹ ਨਹੀਂ ਪਤਾ ਹੁਣ ਉਹਨੇ
ਕਿੰਨੀਆਂ ਗੱਡੀਆਂ ਡੈਮੇਜ ਹੋਈਆਂ?
ਸਾਰੀਆਂ ਟੋਟਲ ਡੈਮੇਜ ਹੋਈ ਵੀ, ਚੈੱਕ ਕਰੋ ਤੁਸੀਂ, ਸਾਰੇ ਵੀਡੀਓ ਬਣਾ ਲਓ, ਤੁਹਾਨੂੰ ਦਿਖ ਹੀ ਰਿਹਾ ਕਿ ਸਾਰੀ ਗੱਡੀਆਂ ਟੋਟਲ ਡੈਮੇਜ ਹੋਈਆਂ, ਕਈਆਂ ਦੇ ਸੱਟਾਂ ਵੀ ਵੱਜੀਆਂ ਥੋੜ੍ਹੀਆਂ ਬਹੁਤ। ਚਾਰ ਪੰਜ ਗੱਡੀਆਂ ਜੀ ਇੱਥੇ ਵੱਜੀ ਹੈ ਜੀ, ਮਾੜੀ ਮੋਟੀ ਸੱਟ ਤਾਂ ਵੱਜੀ ਆ, ਸ਼ੁਕਰ ਉਹ ਬਚਤ ਰਹਿ ਗਈ।
ਆਬਵੀਅਸਲੀ ਇਹ ਇਹੀ ਕੀਤਾ, ਹੋਰ ਤਾਂ ਕੀ ਹੁੰਦਾ ਜੀ, ਕੰਟਰੋਲ ਤਾਂ ਕੋਈ ਰਿਹਾ ਨਹੀਂ ਜੀ ਇੱਥੇ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਹ ਟਰੱਕਾਂ ਦੀ 10 ਵਜੇ ਤੋਂ ਬਾਅਦ ਐਂਟਰੀ ਹੋਣੀ ਚਾਹੀਦੀ ਆ, ਰੈੱਡ ਲਾਈਟ ਤੇ ਪ੍ਰੋਪਰ ਰਾਤ ਨੂੰ ਬੰਦੇ ਹੋਣੇ ਚਾਹੀਦੇ ਆ, ਸਿਸਟਮ ਹੋਵੇ ਕੋਈ ਇੱਥੇ। ਰਾਤ ਨੂੰ ਤੁਸੀਂ ਆ ਕੇ ਦੇਖ ਲਓ ਕਦੇ ਵੀ, ਰਾਤ ਨੂੰ 9 ਵਜੇ ਤੋਂ ਬਾਅਦ ਪੂਰੀ ਤੇਜ਼ ਜਾ ਰਹੇ ਹੁੰਦੇ ਟਰੱਕ, ਰੈੱਡ ਲਾਈਟ ਤੇ ਰੋਕਦੇ ਨਹੀਂ ਟਰੱਕ। ਅਸੀਂ 20 ਵਾਰ ਦੇਖਿਆ ਇੱਥੇ ਜਮਾ।
ਐਸਐਸਪੀ ਬਠਿੰਡਾ ਆਉਂਦੇ ਨੇ, ਉਹਨਾਂ ਵੱਲੋਂ ਕਈ ਆਰਡਰ ਜਾਰੀ ਕੀਤੇ ਜਾਂਦੇ ਨੇ, ਲੇਕਿਨ ਉਸ ਤੋਂ ਬਾਅਦ ਫਿਰ
ਹਾਂਜੀ, ਉਹ ਆਰਡਰਾਂ ਵੀਰ ਜੀ ਕੌਣ ਪਰਵਾਹ ਕਰੀ ਜਾਂਦਾ ਆਰਡਰਾਂ ਦੀ? ਆਰਡਰ ਜੇ ਜਾਰੀ ਕੀਤੇ ਰਹਿੰਦੇ ਹੁੰਦਾ ਹੀ ਆ, ਉਹ ਤਾਂ ਕਾਗਜ਼ਾਂ 'ਚ ਹੀ ਰਹਿ ਜਾਂਦੇ ਵੀਰ ਜੀ।
ਮਤਲਬ ਐਸਐਸ
ਜੇ ਆਰਡਰ ਸਹੀ ਤਰ੍ਹਾਂ ਹੋਣ ਫਿਰ ਤਾਂ ਪਤਾ ਚੱਲੇ ਜੀ। ਆਰਡਰ ਤਾਂ ਯੂਪੀ 'ਚ ਹੋ ਰਹੇ ਇੱਥੇ ਚੰਗੀ ਤਰ੍ਹਾਂ, ਉੱਥੇ ਪਤਾ ਚੱਲਦਾ, ਲੋਕ ਕਹਿੰਦੇ ਵੀ ਆ।
ਅੱਛਾ, ਮਤਲਬ ਪੰਜਾਬ ਫੇਲ ਆ, ਪੰਜਾਬ ਫੇਲ ਆ।
ਉਹ ਤਾਂ ਲੱਗੀ ਜਾਂਦਾ ਜੀ ਹੁਣ।
ਕੀ ਨਾਮ ਹੈ ਜੀ?
ਮੇਰਾ ਨਾਮ ਜੀਵਨ ਲਾਲ ਹੈ ਜੀ।
ਜੀਵਨ ਲਾਲ ਜੀ, ਕੀ ਘਟਨਾ ਹੋਈ ਹੈ ਇੱਥੇ?
ਇੱਥੇ ਜੀ ਕੁਛ ਦੇਰ ਪਹਿਲਾਂ ਕੋਈ ਟਰੱਕ ਵਾਲਾ ਸੀ ਤੇ ਰਫ਼ਤਾਰ ਨਾਲ ਆਇਆ ਤੇ ਉਸਨੇ ਪੰਜ ਛੇ ਗੱਡੀਆਂ ਰਗੜਤੀਆਂ ਤੇ ਉਸ ਤੋਂ ਬਾਅਦ ਹੁਣ ਆਏ ਆ ਅਸੀਂ, ਦੇਖਿਆ ਤਾਂ ਨੁਕਸਾਨ ਬਹੁਤ ਹੋਇਆ ਵਾ ਗੱਡੀਆਂ ਦਾ, ਕਿਉਂਕਿ ਇੱਥੇ ਆ ਜਿਹੜੀਆਂ ਬੱਤੀਆਂ ਲੱਗੀਆਂ ਹੋਈਆਂ, ਵੈਸੇ ਕਹਿਣਾ ਤਾਂ ਚਾਹੀਦਾ ਨਹੀਂ, ਇਹ ਬੱਤੀਆਂ ਨਾ ਬਹੁਤ ਹੀ ਖਤਰਨਾਕ ਹੈ। ਤੁਸੀਂ ਆਪ ਦੇਖੋ, ਚੌਂਕ ਹੈ ਜਿਹੜਾ ਉਹ ਤਿੰਨ ਕੋਣਾ ਚੌਂਕ ਹੈ, ਇੱਥੇ ਟ੍ਰੈਫਿਕ ਪੁਲਿਸ ਵਾਲੇ ਖੜ ਜਾਂਦੇ ਹੈਗੇ, ਉਹ ਪਰਲੇ ਪਾਸੇ ਦੀ ਬੰਦੇ ਨੂੰ ਤੋਰਦੇ ਹੈਗੇ, ਤਾਂ ਇੱਧਰ ਕੋਈ ਵੀ ਰੈੱਡ ਲਾਈਟ ਜਾਂ ਗ੍ਰੀਨ ਲਾਈਟ ਨਹੀਂ ਹੈ ਵੀ ਬੰਦਾ ਕ੍ਰਾਸ ਕਰੇ। ਜਦੋਂ ਉਧਰੋਂ ਪੁਲਿਸ ਵਾਲੇ ਭੇਜਦੇ ਆ ਤਾਂ ਹਾਦਸਾ ਤਾਂ ਹੋਣਾ ਹੀ ਹੋਣਾ ਜੀ।
ਚਲਾਨ ਕੱਟੇ ਜਾਂਦੇ ਨੇ ਇੱਥੇ, ਇੱਕ ਤੋਂ ਲੈ ਕੇ 20 ਤੱਕ ਚਲਾਨ ਡੇਲੀ ਕੱਟੇ ਜਾਂਦੇ ਨੇ।
ਚਲਾਨ ਬਹੁਤ ਕੱਟੇ, ਡੇਲੀ ਚਲਾਨ ਕੱਟੇ ਜਾਂਦੇ ਨੇ ਜੀ। ਚਲਾਨ ਵਾਲਿਆਂ ਦੇ ਇੰਨਾ ਇਕੱਠ ਹੁੰਦਾ ਹੈ ਕਿ ਅਸੀਂ ਕੁਝ ਕਹਿ ਨਹੀਂ ਸਕਦੇ। ਬਾਕੀ ਦੂਸਰੇ ਨੰਬਰ ਤੇ ਇਹ ਜਿਹੜਾ ਚੌਂਕ ਹੈ, ਇਹ ਤਿੰਨ ਕੋਣਾ ਚੌਂਕ ਹੈ, ਇਹ ਗੋਲ ਚੌਂਕ ਹੋਣਾ ਚਾਹੀਦਾ ਹੈ, ਕਿਉਂਕਿ ਚਾਰੇ ਪਾਸੇ ਟ੍ਰੈਫਿਕ ਕੰਟਰੋਲ ਹੋ ਜੇ। ਹੁਣ ਸਾਹਮਣੇ ਵਾਲੀ ਟ੍ਰੈਫਿਕ ਤਾਂ ਕੰਟਰੋਲ ਹੋ ਜੂ, ਜਿਹੜਾ ਪੁਲਿਸ ਵਾਲੇ ਪਰਲੇ ਪਾਸਿਓਂ ਕਰ ਦਿੰਦੇ ਆ ਉਹ ਕਿੱਧਰ ਦੀ ਜਾਊਗਾ? ਉਹਦੇ ਵਾਸਤੇ ਕੋਈ ਲਾਈਟ ਲੱਗੀ ਹੋਈ ਹੈਗੀ ਵੀ ਗ੍ਰੀਨ ਜਾਂ ਰੈੱਡ ਲਾਈਟ ਹੋਵੇ? ਅਸੀਂ ਮੰਗ ਕਰਦੇ ਹਾਂ ਜੀ, ਇੱਕ ਤਾਂ ਇਹ ਚੌਂਕ ਗੋਲ ਬਣਾਇਆ ਜਾਵੇ, ਦੂਸਰਾ ਇਹ ਜਿਹੜੀਆਂ ਲਾਈਟਾਂ ਇਹ ਪ੍ਰੋਪਰ ਤੌਰ ਤੇ ਕੰਪਲੀਟ ਕੀਤੀਆਂ ਜਾਣ, ਇਹਨਾਂ ਦਾ ਸਮਾਂ ਠੀਕ ਕੀਤਾ ਜਾਵੇ।
ਨਹੀਂ, ਇਹ ਤਾਂ ਤੁਹਾਡੇ ਕਹਿਣ ਦਾ ਮਤਲਬ ਕੀ ਹੈ, ਸਮਾਂ ਠੀਕ ਨਹੀਂ ਹੈਗਾ?
ਨਹੀਂ, ਕੋਈ ਸਮਾਂ ਠੀਕ ਨਹੀਂ ਹੈ ਜੀ। ਇੱਥੇ ਅੱਧਾ ਅੱਧਾ ਘੰਟਾ ਬੰਦਾ ਖੜਾ ਰਹਿੰਦਾ ਹੈਗਾ, ਫਿਰ ਜਾ ਕੇ ਖੁੱਲ੍ਹਦੀਆਂ ਹੈਗੀਆਂ। ਕੋਈ ਇਹ ਪ੍ਰੋਪਰ ਨਹੀਂ ਚੱਲਦੀਆਂ, ਇਹ ਸਿਰਫ ਹਫਤੇ ਦੇ ਵਿੱਚ 2-3 ਦਿਨ ਹੀ ਚੱਲਦੀਆਂ। ਆਹ ਸਾਰੀ ਪਬਲਿਕ ਖੜੀ ਹੈ, ਪਬਲਿਕ ਤੋਂ ਪੁੱਛ ਲਓ ਜੀ।
ਇੱਥੇ ਜੀ
ਘਟਨਾ ਜੀ ਇੱਥੇ ਚਾਰ ਆਪਣੀਆਂ ਲਾਈਟਾਂ ਤੇ ਹਾਜੀ ਰਤਨ ਚੌਂਕ ਤੇ ਗੱਡੀਆਂ ਖੜੀਆਂ ਸੀਗੀਆਂ, ਪਿੱਛੋਂ ਟਰੱਕ ਆਇਆ, ਉਹਨਾਂ ਦੇ ਵਿੱਚ ਵੱਜਿਆ ਕੇ। ਉਹਨਾਂ ਆਏ।
ਕੀ ਕਹਿੰਦੇ ਨੇ ਟਰੱਕ ਡਰਾਈਵਰ ਦੇ? ਕੋਈ ਨਸ਼ਾ ਕੀਤਾ ਸੀ?
ਉਹ ਤਾਂ ਹਜੇ ਪੜਤਾਲ ਕਰਦੇ ਆ ਕੀ ਆ ਸਾਰਾ ਕੁਝ, ਬਾਅਦ ਚ ਪੜਤਾਲ ਤੋਂ ਜੈਸੀ ਹੋਊਗੀ ਸੂਰਤ ਹੋਈ ਜੀ। ਚਾਰ ਗੱਡੀਆਂ ਹਿੱਟ ਹੋਈਆਂ ਜੀ। ਬਾਕੀ ਉਹ ਨੁਕਸਾਨੀ ਹਾਂ ਕੋਈ ਨਹੀਂ, ਹਜੇ ਕੋਈ ਨਹੀਂ, ਹਜੇ ਪਤਾ ਕਰਦੇ ਆ ਜੇ ਕੋਈ ਦਾਖਲ ਹੋਇਆ ਤਾਂ ਕੀ ਆ।